ਮੈਂ ਮਾਰਦਾ ਜ਼ੋਰ ਪੂਰਾ। ਇਹਨੂੰ ਵੀ ਲਾਈ ਵੀ ਆ ਹੁਣ ਬਾਹਰ ਸੋਲਵੀਂ ਹੈ ਨਾ, ਸੋਲਵੀਂ ਆ। ਇਹ ਕਿੰਨਾ ਕੁ ਤੇਲ ਖਾ ਜਾਂਦਾ ਦੀਪੇ? ਸਹੀ ਤਿੰਨ ਲੀਟਰ, ਸਾਢੇ ਕੁ ਤਿੰਨ ਆਹੋ, ਇੰਨਾ ਕੀ ਖਾਂਦੇ ਟਰੈਕਟਰ।
ਤਿੰਨ
ਚਾਰ ਲਾ ਲਾ ਵੱਧ ਤੋਂ ਵੱਧ, ਇਹ ਵੱਡਾ ਟਰੈਕਟਰ ਆ।
ਆ ਇੱਥੇ ਸਾਢੇ ਤਿੰਨ।
ਕਿੰਨੀਆਂ ਬਣਾ ਦਿੰਦੇ ਦਿਹਾੜੀ? ਪੱਚੀ ਬਣ ਜਾਂਦੀਆਂ, ਚੌਵੀ, ਪੱਚੀ, ਛੱਬੀ ਬਣਾ ਦਿੰਦੇ ਆ।
ਛੱਬੀ ਪੱਚੀ ਛੱਬੀ।
ਕੱਲ ਪੱਚੀ ਬਣਾਈਆਂ ਹਨਾ?
ਹਾਂ, ਕੱਲ ਪੱਚੀ। ਆਹ ਟਰਾਲੀ ਇੱਕ ਮੁੱਕੀ ਵਾਰ
ਕਿੱਥੇ?
ਉਹਨੇ ਰਾਏ ਨੇ ਖੁੱਡੀ ਲਾਉਂਦੇ ਸੀ ਯਾਰ।
ਹਾਂ।
ਮੇਰੀ ਮੇਰੇ ਵਾਂਗੂ ਲਾਉਂਦਾ ਸੀ।
ਹੂੰ।
ਪਹਿਲਾਂ ਉਹ ਲੱਗਾ ਤੇ ਮਾਂ ਦੇ ਪੁੱਤ ਦੇ ਵਿੱਚ ਚੱਲ ਚੜਾਤੀ ਵੀ ਜੋ ਟਰਾਲੀ ਪਾਰਟੀ ਦੀ ਤੂੰ ਲਾ ਲਾ ਇਹਨੂੰ।
ਹਾਂ,
ਚੱਲ ਮੇਰੇ ਲੱਤਾਂ ਕੰਬਣ ਲੱਗ ਗਈਆਂ, ਮੈਂ ਗਾਂਹ ਕੀਤਾ ਤੇ ਪਾਈ ਲੱਗੀ ਜਾਲੀ ਭੰਨ ਐਂ ਲੱਗਦੀ ਨਾ ਭਾਈ।
ਦਿਹਾੜੀ ਖਰਾਬ ਹੋ ਜਾਂਦੀ ਨਾ।
ਦੋ ਟਰਾਲੀਆਂ ਮਰ ਗਈਆਂ, ਮੈਂ ਸਤਾਈ ਨੂੰ ਜਾਣਾ ਸੀ।
ਸਹੀ ਗੱਲ। ਹੂੰ, ਟਰਾਲੀਆਂ ਦਾ ਬਾਈ ਤੇਈ ਵੀ ਬਣੀ ਜਾਣ ਬਹੁਤ ਆ।
ਬਹੁਤ ਆ ਟਰਾਲੀ ਦਾ ਰੱਜ ਆਉਣਾ ਹੀ ਨਹੀਂ,
ਸਹੀ ਗੱਲ ਆ,
ਰੱਜ ਨਹੀਂ ਹੋਣਾ ਬਈ।
ਸਹੀ ਗੱਲ ਆ।
ਪੰਜਾਹ ਬਣਾ ਦੇ ਫਿਰ ਵੀ
ਪੰਦਰਾਂ ਸੌ ਤੇ ਰੱਖ ਦਿੰਦੇ ਆ ਕਿ ਸੋਲਾਂ ਸੌ ਤੇ? ਗਰਮ ਗੁਰਮ ਵਾਲੀ ਤੂੜੀ ਕਿਵੇਂ ਆ? ਇੱਥੇ ਹੀ ਰੱਖਦਾ ਹੈ।
ਆਹ ਨਹੀਂ ਚੱਲਦਾ।
ਗਰਮ ਗਰਮ ਦਾ ਕਾਹਦਾ ਹੋਣਾ ਐਵੇਂ
ਆਇਓ ਲਿਆਂਦਾ ਲਿਆਂਦਾ ਗਾ ਦੂਰ ਦਾ
ਹੈ। ਸਹੀ ਗੱਲ ਆ। ਨਹੀਂ, ਪਟਿਆਲੇ ਟਰੈਕਟਰ ਤਾਂ ਬਹੁਤ ਵਧੀਆ ਮਿਲਦੇ ਯਾਰ।
ਆ ਲਿਆ ਸਾਰਾ ਹੀ ਦੂਜਾ
ਉਹ ਚੱਲੀ ਜਾਂਦਾ ਜਿਹੜਾ ਉਹ।
ਪਟਿਆਲੇ ਵਾਲਾ ਕਿੰਨੇ ਦਾ ਲਿਆਂਦਾ? ਤਿੰਨ ਵੀਹ ਤੀਹ ਦਾ। ਉਹਨੂੰ ਕਹਿੰਦੇ ਬੂਟੇ ਨੂੰ ਕਹਿੰਦੇ ਨਾਟ ਗਿਆ ਵਾ।
ਹਾਂ,
ਬੂਟਾ ਕਹਿੰਦਾ ਸਾਰੀ ਉਮਰ ਪੈਸੇ ਲਾਉਂਦੇ ਨੂੰ ਰਹਿ।
ਆਹ ਕਰਾਉਣ ਵਾਲੀ ਆ ਆਲ ਕੋ ਅੱਠ ਸੌ ਪਚਵੰਜਾ ਕਰਾ ਦੇ, ਦਸ ਦਸ ਵੱਜ ਕੇ ਇੱਕ ਘਰ ਦੇ ਨੌ ਅੱਠ ਦੇ ਵਿੱਚ
ਹੈ। ਅੱਛਾ,
ਇਹ ਭਾਈ ਸਾਰੀ ਅਮੀਰ ਆਉਂਦੀ ਆ।
ਟਰੈਕਟਰ ਦਾ ਪ੍ਰਵਾਹ ਤਾਂ ਨਹੀਂ ਮੰਨਦਾ ਜਮਾਂ ਹੀ ਯਾਰ।
ਹਾਂ ਉਹ ਬਾਹਰ
ਹੈ
ਇਹਨੂੰ ਘੁੱਗੇ ਸੀਗਾ ਵੱਡਾ ਵਾਲਾ।
ਵੱਡਾ ਵਾਲਾ ਤੇਲ ਵੀ ਬਹੁਤ ਘੱਟ ਖਾਂਦਾ, ਸਾਢੇ ਤਿੰਨ ਲੀਟਰ ਹੀ ਖਾਂਦਾ ਉਹ।
ਹਾਂ, ਵੱਡਾ।
ਸਾਡੇ
ਸਾਢੇ ਤਿੰਨ ਲੀਟਰ ਤਾਂ ਬਹੁਤ ਸਹੀ ਆ, ਜਾਇਜ਼ ਆ ਫਿਰ।
ਉਹ ਛਾਣ ਨੇ ਜਿਹੜਾ ਫਰਕ ਬਾਹਲਾ ਛਾਣ ਨਾ ਬਦਲਾਦਾ ਐਰਕੀ ਐਰਕੀ ਜਾਨ ਖਾਈ ਜਾਂਦਾ ਲੈ।
ਅੱਛਾ, ਹਾਂ,
ਇਹ ਹੁਣ ਇਹਦੇ ਤੇ ਕਵਾਂਗੇ ਛਾਣ ਨਾ ਬਦਲਣਾ, ਲੋਕਾਂ ਨੇ ਮੰਨਣੀ ਨਹੀਂ ਗੱਲ।
ਚਾਨਾ ਕਿਹੜਾ ਉਹ? ਹਾਂ
ਉਹ ਉਹ ਮੈਂ ਹਾਂ ਵਿੱਚੋਂ ਚਾਰ ਚੁਫੇਰੋਂ ਬੰਦ ਸੀਗਾ, ਬਾਸਕਟ ਦੇ ਪਿੱਛੇ ਬਾਸਕਟ ਤੋਂ ਹਵਾ ਵਹਿੰਦੇ, ਇਹ ਚਾਰ ਚੁਫੇਰੋਂ ਹਵਾ ਪਈ ਜਾਂਦੀ ਆ।
ਹਾਂ, ਅੱਛਾ
ਔਰ ਇਹ ਚਾਰ ਚੁਫੇਰੇ ਦੀਦੇ ਆ ਚਾਰ ਉਹ ਜਮਾਂ ਬੰਦ ਸੀ ਸਾਰਾ ਵਿੱਚੋਂ। ਇਹ ਆ ਗੋਲਾ ਜਿਹਾ ਨਹੀਂ ਦਿੰਦਾ ਪੂਰੇ ਮਾਲ, ਇਹ ਤਾਂ ਘੁੰਮਦਾ ਹੀ ਨਹੀਂ ਸੀ।
ਠੀਕ ਆ। ਹਾਂ ਹਾਂ,
ਇਹ ਥੋੜਾ ਤੂੜੀ ਲਾਈ ਆ, ਹਵਾ ਦੇ ਘੁੰਮ ਜਾਂਦੀ ਆ।
ਆ ਮੂੰਹ ਦੇਣੀ ਜਾਂਦੀ ਸੀ ਇਹਦੇ ਹਵਾ ਯਾਰ, ਉਹ ਪਾਸਾ ਤਾਂ ਲੈਂਦਾ ਹੀ ਨਹੀਂ ਸੀ ਉਹ।
ਪੱਚੀ ਤੀਹ ਪੈਂਤੀ ਟਰਾਲੀਆਂ ਦਾ ਵੀ ਮੁੱਲ ਪਈ ਆ।
ਸਹੀ ਗੱਲ ਆ। ਪੱਚੀ ਛੱਬੀ ਟਰਾਲੀਆਂ ਬਹੁਤ ਆ ਯਾਰ, ਹੁਣ ਇਹ ਤੋਂ ਵੱਧ ਕੀ ਬਣਾ ਦੇਵੇ?
ਆਏ ਤਾਂ ਇਹਨਾਂ ਖੋਲ ਕੇ ਤੇ ਉਹਨੇ ਹਵਾ ਰੱਖੀ ਹੋਈ
ਇਹ ਖਾਣਾ ਬਦਲਦਾ ਕੀ ਪੱਕੀ ਛੱਬੀਆਂ ਨੂੰ ਟੱਪਿਆ ਹੀ ਨਹੀਂ।
ਕਾਕਾ ਹੀ ਨਹੀਂ ਕੀ ਕਰ ਗਿਆ।
ਉਹੀ ਬੰਦੇ, ਉਹੀ ਸਾਰਾ ਕੁਛ ਆ। ਜੇ ਕਿਸੇ ਨੂੰ ਕਹੀਏ ਛਾਣ ਨਾਲ ਅਗਲਾ ਕਹਿੰਦਾ ਉਹਨੇ ਤਾਂ ਗਾਣੇ ਹੀ ਛਾਨਣੇ, ਉਹਨੇ ਕੀ ਕਰਨਾ।
ਸਹੀ ਗੱਲ ਆ।
ਅਗਲੇ ਵੀ ਕਰਾਂ ਮਾਰਦਾ।
ਹਾਂ,
ਸਾਰੀ ਚੀਜ਼ ਮਾੜੀ ਮਾੜੀ ਰੱਖ ਕੇ ਫੇਰ ਕਰਕੇ ਬੂਟਾ ਕਹੋ ਧੂਆਂ ਮਾਰਦਾ ਮੇਰਾ
ਕੌਣ ਦਾ?
ਤਾਂ ਤੇ ਮੈਂ ਕਿਹਾ ਜੀ ਯਾਰ ਬੰਦ ਕਰ ਦੇ ਇਹਦਾ, ਇਹਦਾ ਕੌਣ ਕਰੂ?
ਅੱਛਾ,
ਮੈਂ ਕਿਹਾ ਨਿੱਕੀ ਕਰ ਦੂਗਾ।
ਹਾਂ, ਵੀ ਕਿਹੜਾ ਬਣਾ ਲਓ।
ਜੀ ਯਾਰ ਬੰਦ ਕਰਤਾ, ਉਹ ਟਰੈਕਟਰ ਚੱਲੀ ਜਾਂਦਾ ਭਾਫ ਦੀ ਕੰਮ
ਉਹ ਸੱਠ ਆ ਨਾ ਉਹ।
ਇਹਦਾ। ਮੈਂ ਤਾਂ ਧਰਮਜੀਤ ਨੇ ਜੀ ਯਾਰ ਖੋਲਤਾ ਇਹਦਾ, ਬੰਦ ਕੀਤਾ ਸੀਗਾ ਛੜੇ ਨੇ ਉਹਨੇ
ਆਈ ਲਈ
ਨਹੀਂ ਖੋਲਤਾ ਭਰਾਵਾ ਤੇ ਕਿਰਾਏ ਤੇ ਉਹਦਾ ਧੂੰਆਂ ਮਾਰੇ ਫੇਰ
ਹਾਂ
ਮਾਰੇ ਤੇਰਾ। ਹਾਂ,
ਨਹੀਂ ਫੇਰ ਪੱਤੀ ਰੱਖ ਕੇ ਕਰਤਾ।
ਮੈਂ ਇਹਦੇ ਅੰਦਰ ਫੇਰ ਬੰਦ ਕਰਤਾ ਸੀ, ਉਹਨੇ ਫੇਰ ਬੰਦ ਕਰਤਾ।
ਹੈਂ,
ਉਹਦੇ ਪਹਿਲੇ ਨਾਨ ਤੇਰਾ ਮਾਰਦੇ ਸੀ ਆਏ ਨੂੰ ਮਾਰ।
ਹਾਂ
ਪਰ ਇਹਨਾਂ ਨੇ ਸਹੀ ਟਰਬੋ ਲੱਗੀ ਆ, ਟਰਬੋ ਸਾਲ ਉਹਦੀ ਵੀ ਲਾਈ ਆ। ਇਹ ਲੋਕ ਲੈਂਦੇ ਨਹੀਂ, ਮਹਿੰਗਾ ਹੀ ਆ।
ਹਾਂ, ਐ ਦੀਪੇ ਓਏ ਓਏ, ਨਹੀਂ ਨਹੀਂ ਚਾਹ ਨਹੀਂ ਪੀਣੀ ਗੀ। ਆ ਇਹ ਤੂੰ ਗਾਂਹ ਕਿੱਦਾਂ ਜਾਣਾ ਮੁੜ ਕੇ ਇਹ ਬਣਾ ਕੇ ਨਵੇੜ ਕੇ ਸਾਰਾ?
ਇਹ ਵੇਖਾਂ ਜੇ ਟਾਈਮ ਹੋਇਆ ਤੇ ਆਪ ਤੇ ਲੱਗਾਂਗੇ ਇੱਥੇ ਆਈ ਗਿਆ ਜੀ।
ਹਾਂ, ਯਾਨੀ ਐਵਰੇਜ ਪਾਉਣੀ ਆ ਪੱਚੀਆਂ ਦੀ।
ਤੂੰ ਵੀ ਆ
ਗਿਆਰਾਂ ਵਜੇ ਤੱਕ ਚਲਾਉਣੇ ਨੇ ਰਾਤ ਨੂੰ।
ਏਦਾਂ ਦੇ ਯਾਰ, ਜਦੋਂ ਪੱਚੀ ਬਣ ਗਈਆਂ, ਦਸ ਬਾਈ ਨੂੰ ਬਣ ਜਾਣ, ਸਵਾ ਦਸ ਨੂੰ, ਸਾਢੇ ਦਸ ਨੂੰ, ਗਿਆਰਾਂ ਨੂੰ ਜਦੋਂ ਬਣ ਗਈਆਂ, ਅਸੀਂ ਬਸ ਡੰਡਾ ਡੇਰਾ ਚੱਕਣਾ, ਗੱਡੀਆਂ ਆਇਆ ਨੂੰ ਨਿਕਲ ਜਾਣਾ।
ਹਾਂ ਹਾਂ
ਅਸੀਂ ਬਹੁਤ ਟਾਈਮ ਨਹੀਂ ਖੜਦੇ ਕੋਈ।
ਤੜਕੇ ਕਿੰਨੇ ਵਜੇ, ਨੌਂ ਵਜੇ ਕਿ ਦਸ ਵਜੇ ਚਲਾਉਣੇ ਆ?
ਨਾ ਨਾ, ਤੜਕੇ ਦੇ ਅੱਠ ਵਜੇ ਨੂੰ ਸੱਚ ਤੇ ਕੀ ਆ, ਸਾਢੇ ਅੱਠ।
ਨੌਂ ਵਜੇ ਤੈਨੂੰ ਜਾਣੀ ਚੱਲ ਪੈਂਦੀ ਵਾਹਣ ਚ।
ਹਾਂ, ਸਾਢੇ ਅੱਠ ਨੂੰ ਉੱਠ ਜਾਈਦਾ ਵਾਂ ਤੇ।
ਹੂੰ ਇਹਦੀ ਟੈਂਕੀ ਕਿੰਨੇ ਲੀਟਰ ਦੀ ਆ?
ਵੀ ਹੈਗੀ ਆ ਯਾਰ ਮੇਰੇ ਹਿਸਾਬ ਨਾਲ।
ਪੈਂਹਠ ਪੂੰਟ ਦੀ ਹੋਊ?
ਨਹੀਂ ਨਹੀਂ ਨਹੀਂ, ਅੱਸੀ ਪਚਾਸੀ ਦੀ ਆ।
ਹਾਂ, ਅੱਸੀ ਪਚਾਸੀ ਲੀਟਰ ਦੀ ਆ। ਫਿਰ ਮਗਰ ਤਾਂ ਲੋੜ ਨਹੀਂ ਪੈਂਦੀ ਹੋਣੀ।
ਪਿਛਲੇ ਸਾਲ ਤੇਲ ਨਹੀਂ ਮੰਗਿਆ ਨੇ ਯਾਰ, ਐਰ ਕੀ ਮੰਗਦਾ ਭੈਣ ਚੋਦ, ਪਤਾ ਨੀ ਛਾਣੇ ਦਾ ਕਰਕੇ ਮੰਗਦਾ ਤੇਲ।
ਕੀ? ਅੱਛਾ, ਛਾਣੇ ਨਾਲ ਕੀ ਫਰਕ ਪਿਆ?
ਹਾਂ, ਛਾਣਨਾ ਯਾਰ ਨਾ, ਇਹਦੇ ਪਾਸੇ ਦੀ ਹਵਾ ਡੋਲ ਲੈਂਦਾ ਹੀ ਜਮਾਂ ਸਿੱਧੀ, ਉਹ ਸੌਖਾ ਹੀ ਭੈਣ ਦਾ ਛਾਣਨਾ ਵੀ।
ਹਾਂ, ਅੱਛਾ,
ਐ ਦਾਣੇ ਵਧੀਆ ਆਉਂਦੇ ਸੀ ਭੈਣ ਚੋਦ, ਕੁੰਡੀ ਆਉਂਦੀ ਇਹਨੇ ਛਾਣਨਾ ਲੱਗਾ ਹੋਇਆ ਹਿਲਦਾ ਨਾ ਉਹ, ਇਹਦੇ ਪਾਸੇ ਹੀ ਥਾਂ ਬਾਹਲਾ ਹਵਾ ਨੂੰ ਜ਼ੋਰ ਲਾਉਂਦਾ ਭੈਣ ਦਾ ਯਾਰ ਇੱਧਰ ਦਾ ਇਹ।
ਹਾਂ ਹਾਂ, ਅੱਛਾ ਅੱਛਾ,
ਕਿੱਥੇ ਆਉਣਾ ਯਾਰ, ਨੱਕ ਥਾਣੀ ਸਾਹ ਜਾਣਾ, ਕਿਤੇ ਮੂੰਹ ਥਾਣੀ ਜਾਣਾ, ਕਿੰਨਾ ਫਰਕ ਪੈਂਦਾ।
ਇਹ ਤਾਂ ਹੈਗਾ। ਹਾਂ, ਜਦੋਂ ਬੋਲਦਾ ਹੁੰਦਾ ਬੰਦਾ ਉਦੋਂ ਕੈਮਰਾ ਵਾਸਤੇ ਨਾ ਕਰਿਆ ਕਰ, ਬਾਅਦ ਚ ਕਰਿਆ ਕਰ।
ਉਹ ਰਾਜੇ ਦਾ ਛਾਣਨਾ ਬਣਾਇਆ ਸੀ ਮੈਂ ਬਹੁਤ ਵਧੀਆ।
ਤੂੰ ਘਾਹ ਤੇ ਲਈ ਵੜਦਾ ਨਾ ਤਾਂ ਵਿੱਚ ਬੋਲੀ।
ਇਹ ਤੇ ਨਹੀਂ।
ਬੂਟਾ ਵੀ ਫਿਰ ਉੱਥੋਂ ਲੈ ਆਇਆ ਸੰਧੂ।
ਹਾਂ, ਇਹ ਤਾਂ ਮਿੰਦੀ ਨੇ ਪੰਜਾਹ ਪੰਜਾਹ ਹਜ਼ਾਰ ਰੁਪਇਆ ਲਾਤਾ, ਲੱਦ ਕੇ ਲਿਆਂਦਾ ਇੱਥੋਂ ਤਾਂ।
ਉਹ ਵੇ ਚੱਲੀ ਜਾਂਦਾ ਹੈ ਸੋਨਾਲੀਕਾ ਸੱਠ। ਕਿਉਂ
ਪਤਾ ਨਹੀਂ ਭੈਣ ਚੋਦ ਨੇ ਭਜਾ ਕੇ ਤੇ ਆਮ ਟਰੈਕਟਰ ਦੇ ਆਪਣੇ ਬੈਕ ਗੇਅਰ ਪੈ ਜਾਂਦੇ ਨਾ, ਗਾਂਹ ਨੂੰ ਭਜਾ ਕੇ ਤੇ ਨਾਲ ਚੱਕ ਲੈਂਦਾ ਬੈਕ ਗੇਅਰ, ਇਹ ਨਹੀਂ ਚੱਲਦਾਗਾ।
ਨਹੀਂ ਇਹਨੂੰ ਕਰਤਾ ਕੁਛ?
ਇਹਨੇ ਭਜਾ ਕੇ ਮਿੰਦੀ ਨੇ ਬੈਕ ਗੇਅਰ ਠੋਕਿਆ ਯਾਰ, ਅੱਗਾ ਚਕਾਉਣਾ ਇਹ ਕਰਾ ਦਾ ਹਿੱਸਾ ਦੇ ਵਿੱਚੋਂ ਭੰਤਾ ਕੋ।
ਅੱਛਾ ਅੱਛਾ, ਠੀਕ ਆ। ਇਹ ਲਿਆਏ ਕਦੋਂ ਆ ਟਰੈਕਟਰ?
ਇਹ ਹੋ ਗਏ ਮੇਰੇ ਹਿਸਾਬ ਨਾਲ ਪੰਜ ਛੇ ਦਿਨ ਹੋ ਗਏ ਲਿਆਂਦੇ।
ਤਕੜਾ ਬਹੁਤ ਹੈ ਵੀ ਨਾ।
ਹੂੰ, ਇਹਦੇ ਨਾਲ ਦਾ ਹੀ ਆ।
ਜਿਹੜਾ ਇਹਦੇ ਨਾਲ ਦਾ ਹੀ ਆ। ਇਹ ਪੈਂਹਠ ਆ, ਉਹ ਸੱਠ ਆ।
ਇਹ ਪੈਂਹਠ ਉਹ ਸੱਠ ਇਹ ਟਰਬੋ।
ਹਾਂ।